ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਜਿਹੜੇ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਉਹ ਆਪਦੇ ਹੋਰ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣੀ ਫੈਮਿਲੀ ਹੋਰ ਵੱਡੀ ਤੋਂ ਵੱਡੀ ਹੋਵੇ। ਬਾਕੀ ਜੀ ਇੰਨਾ ਪਿਆਰ ਸਤਿਕਾਰ ਦੇਣ ਲਈ ਤੁਹਾਡਾ ਬਹੁਤ ਬਹੁਤ thank you, thank you so much everyone. ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਸੀ 6:30 ਵਜੇ ਦਾ। ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਅੱਜ ਦਸਵੀਂ ਆ, ਉਹਦੇ ਕਰਕੇ ਜੀ ਆਪਾਂ ਨੂੰ ਸੀ ਦਸਵੀਂ 'ਤੇ ਉੱਥੇ ਮੱਥਾ ਟੇਕਣ ਜਾਣਾ ਸੀ, ਸੁੱਚ ਖੋਲ੍ਹਣੀ ਸੀ ਅੱਜ ਗਾਂ ਦੀ, ਤਾਂ ਕਰਕੇ ਜੀ ਲੱਗੇ ਹੋਏ ਸੀ ਆਪਾਂ ਪ੍ਰਸ਼ਾਦਾ ਤਿਆਰ ਕਰਨ। ਲੱਗੀ ਸੀ ਮੈਂ ਇੱਥੇ ਦੇਗ ਬਣਾਉਣੀ ਸੀ, ਬਣਾਉਂਦੀ ਸੀ, ਨਾਲ ਮੇਰੀ ਦਾਲ ਰਿੱਝਦੀ ਸੀ, ਨਾਲੇ ਖੀਰ ਬਣਾਈ ਹੋਈ ਸੀ। ਉੱਥੇ ਦੀ ਆਪਾਂ ਵੀਡੀਓ ਤਾਂ ਨਹੀਂ ਸੀ ਬਣਾਈ ਵੀ ਤੁਹਾਨੂੰ ਪਹਿਲਾਂ ਮੈਂ ਕਈ ਵੀਡੀਓ ਦੇ ਵਿੱਚ ਦਿਖਾ ਚੁੱਕੀ ਹਾਂ। ਇਹ ਹੈਗੇ ਨੇ ਜੀ ਆਪਣੇ ਗੁਰਦੁਆਰਾ ਸਾਹਿਬ, ਆਪਾਂ ਜਿਹੜੀ ਸਿੱਖ ਦਾ ਪ੍ਰਸ਼ਾਦਾ ਦੇਣਾ ਸੀ ਉਹ ਆਪਾਂ ਨਾਲ ਹੀ ਲੈ ਗਏ ਸੀ ਗੁਰਦੁਆਰਾ ਸਾਹਿਬ, ਉਹ ਫਿਰ ਉੱਥੇ ਗੁਰਦੁਆਰਾ ਸਾਹਿਬ ਦੇਤਾ ਸੀ। ਇਹ ਹੈਗੇ ਸੀਗੇ ਜੀ ਗੁਰਦੁਆਰਾ ਸਾਹਿਬ ਦੇ ਸਭ ਤੋਂ ਪਹਿਲੇ ਸੇਵਾਦਾਰ ਬਾਬਾ ਨਿਰਮਲ ਸਿੰਘ ਜੀ। ਇਹ ਜਾਣੀ ਮੈਂ ਤਾਂ ਜੀ ਸੁਣੀਆਂ ਸੁਣਾਈਆਂ ਗੱਲਾਂ ਨੇ ਵੀ ਆਪਣੇ ਘਰਾਂ 'ਚੋਂ ਹੀ ਹੋਏ ਨੇ, ਜਿਵੇਂ ਇੱਥੇ ਵੀ ਅਲੀਪੁਰ ਵੀ ਵੀ ਮਹਾਰਾਜ ਦਾ ਸਰੂਪ ਇਹਨਾਂ ਨੇ ਦਿੱਤਾ ਸੀ। ਬਾਕੀ ਗੁਰਦੁਆਰਾ ਸਾਹਿਬ ਦਾ ਇਹਨਾਂ ਨੇ ਹੀ ਉਹ ਕੀਤਾ ਸੀ ਵੀ ਮਹਾਰਾਜ ਦਾ ਸਰੂਪ ਵੀ ਦਿੱਤਾ ਸੀ। ਜਿਵੇਂ ਹੁੰਦੇ ਨੇ ਵੀ ਬਰਤਨਾਂ ਦੀ ਸੇਵਾ, ਹੋਰ ਵੀ ਕਈ ਉਹ ਕਰ ਉਪਰਾਲੇ, ਮਤਲਬ ਇਹਨਾਂ ਦਾ ਹੀ ਮੇਨ ਹੈਗਾ ਸੀ ਵੀ ਜਿਨ੍ਹਾਂ ਨੇ ਆਪਣੇ ਇੱਥੇ ਅਲੀਪੁਰ ਵੀ ਗੁਰਦੁਆਰਾ ਸਾਹਿਬ ਦਾ ਉਹ ਕੀਤਾ ਸੀ। ਬਾਕੀ ਇਹ ਉੱਥੇ ਬਘੌਰ ਵੀ ਇਹ ਪਹਿਲੇ ਸੇਵਾਦਾਰ ਹੋਏ ਨੇ ਜੀ। ਇਹਨਾਂ ਦੀ ਉੱਥੇ ਲਗਾਈ ਹੋਈ ਆ ਫੋਟੋ ਗੁਰਦੁਆਰਾ ਸਾਹਿਬ ਦੇ ਵਿੱਚ। ਇਹਨਾਂ ਦਾ ਪਰਿਵਾਰ ਨਹੀਂ ਸੀ ਕੋਈ, ਇਹ ਇਕੱਲੇ ਹੀ ਸੀ। ਬਾਕੀ ਜੀ ਆਪਾਂ ਨੂੰ ਪੱਕਾ ਪਤਾ ਨਹੀਂ ਗਾ, ਸੁਣੀ ਹੋਈ ਗੱਲ ਆ ਜੀ ਇਹ।
ਫਤਿਹ।
ਗਾਇਸ, ਤੁਸੀਂ ਕਮੈਂਟ 'ਚ ਜ਼ਰੂਰ ਦੱਸੋ ਵੀ ਖੇਤਾਂ 'ਚ ਘਰ ਹੋਣਾ ਚਾਹੀਦਾ ਕਿ ਪਿੰਡ 'ਚ?
ਸਾਡਾ ਤਾਂ ਜੀ ਪਹਿਲਾਂ ਹੀ ਖੇਤਾਂ ਵਾਲਾ ਹਿਸਾਬ ਕਿਤਾਬ ਆ ਵੀ ਇੱਕ ਪਾਸੇ ਪਿੰਡ ਆ, ਇੱਕ ਪਾਸੇ ਪਿੰਡ ਤੋਂ ਬਾਹਰ ਸਾਈਡ ਰਹਿ ਜਾਂਦੀ ਆ। ਹੁਣ ਇਦੋਂ ਪਰੇ ਹੋਰ ਕੀ ਖੇਤਾਂ 'ਚ ਹੋਣਾ ਚਾਹੀਦਾ?
ਜਮੀਆਂ ਖੇਤਾਂ ਦੇ ਵਿਚਾਲੇ ਚਾਰੇ ਪਾਸੇ ਖੇਤ ਹੀ ਖੇਤ, ਕੋਠੇ ਤੇ ਚੜ੍ਹ ਕੇ ਵੀ ਵਿਊ ਬਹੁਤ ਆਉਂਦਾ ਹੁੰਦਾ।
ਵਿਊ ਤਾਂ ਆਉਂਦਾ ਏ ਵੀ ਬਈ ਉੱਥੇ ਕੋਈ ਜੇ ਚੋਰ ਆ ਜਾਵੇ ਤਾਂ ਹਾਕ ਮਾਰੀ ਵੀ ਨਾ ਕੋਈ ਸੁਣੇ।
ਕੁੱਤੇ ਰੱਖਾਂਗੇ।
ਹਾਂਜੀ, ਬਾਬਾ ਅਜੀਤ ਸਿੰਘ ਸ਼ਹੀਦ ਆ, ਸ਼ਹੀਦਾਂ ਜਗ੍ਹਾ।
ਅਸੀਂ ਚਾਰੇ ਜਣੇ ਆਏ ਸੀ ਮੱਥਾ ਟੇਕਣ ਬਾਬਿਆਂ ਤੇ। ਡੈਡ ਜੀ ਨੇ ਸਾਂਭਿਆ ਹੋਇਆ ਸੀ ਘਰ, ਕਹਿੰਦੇ ਵੀ ਕਿਤੇ ਘਰ ਨਾ ਭੱਜ ਜਾਵੇ। ਕਿਹਾ ਤਾਂ ਅਸੀਂ ਉਹਨਾਂ ਨੂੰ ਵੀ ਸੀ ਵੀ ਚੱਲੋ ਤੁਸੀਂ, ਉਹ ਕਹਿੰਦੇ ਨਹੀਂ ਵੀ ਮੈਂ ਘਰੇ ਰਹਿਣਾ, ਤੁਸੀਂ ਜਾ ਆਓ।
ਹਾਂਜੀ, ਅਸੀਂ ਉਹ ਗਏ ਸੀ ਉੱਥੇ ਮੱਥਾ ਟੇਕਣ। ਬਸ ਉੱਥੋਂ ਆ ਕੇ ਜੀ ਅਸੀਂ ਬਸ ਆਪਦੀ ਰੋਟੀ ਪਾਣੀ ਖਾ ਕੇ, ਖੀਰ ਪ੍ਰਸ਼ਾਦ ਵਗੈਰਾ ਸਾਰਾ ਕੁਛ ਖਾ ਪੀ ਕੇ ਫਿਰ ਚੜ੍ਹ ਗਈ ਸੀ ਜੀ ਨੇਸ 'ਤੇ, ਕਿਉਂਕਿ ਕੁਛ ਇਹ ਸੀਗਾ ਜੀ ਫਤਿਹ ਦੇ ਪਾਪਾ ਨੇ ਨਾ 2 ਘੰਟੇ ਦੀ ਛੁੱਟੀ ਲਈ ਸੀ ਮੱਥਾ ਟੇਕਣ ਜਾਣ ਕਰਕੇ। ਉਹਦੇ ਲਈ 2 ਘੰਟੇ ਦੀ ਛੁੱਟੀ ਕਰਕੇ ਹੀ ਬਸ ਫਿਰ ਉੱਥੋਂ ਆ ਕੇ ਰੋਟੀ ਪਾਣੀ ਖਾ ਕੇ ਫਿਰ ਮੈਨੂੰ ਤਾਂ ਜੀ, ਮੈਂ ਤਾਂ ਪਤਾ ਨਹੀਂ ਸਰੀਰ ਥੱਕਿਆ ਜਿਹਾ ਹੋਇਆ ਸੀ ਵੈਸੇ ਹੀ, ਪਤਾ ਨਹੀਂ ਕਿਉਂ ਮੈਨੂੰ ਤਾਂ ਐਂ ਹੋਇਆ ਪਿਆ ਸੀਗਾ ਵੀ ਫਿਰ ਮੈਂ ਤਾਂ 2 ਘੰਟੇ ਸੌਂ ਗਈ। ਭਾਂਡੇ ਵਗੈਰਾ ਉਵੇਂ ਪਏ ਸੀ ਜੀ। ਆਪਾਂ ਤਾਂ ਨੀਂਦ ਕੱਢ ਕੇ ਫਿਰ ਉੱਠ ਕੇ ਚਾਹ ਪੀ ਕੇ ਕਾਇਮ ਜਿਹੇ ਹੋ ਕੇ ਲੱਗੇ ਸੀ। ਵੈਸੇ ਚਲੋ ਜੀ, ਅੱਜ ਤਾਂ ਫਤਿਹ ਨੇ ਸੱਚਮੁੱਚ ਮੇਰੀ ਬਹੁਤ ਹੈਲਪ ਕੀਤੀ ਆ। ਫਿਰ ਮੈਨੂੰ ਇਹ ਸੀ ਵੀ ਅਗਰ ਕਿਚਨ ਦੇ ਵਿੱਚ ਸਾਫ਼ ਕਰੂੰਗੀ ਤਾਂ ਮੁਸ਼ਕਿਲ ਹੋ ਜਾਣੀ ਆ ਨਾ, ਤਾਂ ਕਰਕੇ ਫਿਰ ਉਹ ਸਾਰੇ ਬਾਹਰ ਕੱਢੇ ਮੈਂ। ਫਤਿਹ ਨੇ ਸਾਰੇ ਭਾਂਡੇ ਵਿਚਾਰੇ ਨੇ ਧੋਤੇ, ਫਿਰ ਕੁਛ ਰਹਿ ਗਏ ਸੀ, ਫਿਰ ਇਹਦੀ ਦਾਦੀ ਨੇ ਨਾਲ ਧਵਾਏ। ਆਖਰਕਾਰ ਪੂਰੀ ਤਾਂ ਮੈਨੂੰ ਹੀ ਪਾਉਣੀ ਪਈ। ਫਿਰ ਕੰਮ ਧੰਦੇ ਕਰਕੇ ਸ਼ਾਮ ਵਾਲੇ ਫਿਰ ਅਸੀਂ ਚੱਲ ਪਏ ਸੀ ਚਹਿਲ ਗੁਰਦੁਆਰਾ ਸਾਹਿਬ ਮੱਥਾ ਟੇਕਣ। ਉੱਥੇ ਵੀ, ਉਹ ਵੀ ਤੁਸੀਂ ਵਲੋਗ ਦੇ ਵਿੱਚ ਪਹਿਲਾਂ ਦੇਖ ਚੁੱਕੇ ਹੋ। ਫਤਿਹ ਦੀ ਅੱਜ ਸਵੇਰ ਦੀ ਉਹ ਇਹੀ ਰੱਟ ਲਾਈ ਹੋਈ ਸੀ ਵੀ ਮੈਂ ਗੋਲ ਗੱਪੇ, ਮੈਂ ਗੋਲ ਗੱਪੇ, ਬਸ ਇਹ ਹੁੰਦੀ ਸੀ ਇਹਦੀ। ਫਿਰ ਅਸੀਂ ਕਿਹਾ ਵੀ ਚੱਲ ਤੈਨੂੰ ਚਹਿਲ ਖਵਾ ਕੇ ਲੈ ਕੇ ਆਉਂਦੇ ਹਾਂ। ਇੱਥੇ ਇਹ ਖਾ ਰਹੇ ਸੀ ਗੋਲ ਗੱਪੇ, ਮੈਨੂੰ ਕਹਿੰਦੇ ਸੀ ਕਿ, ਮੈਨੂੰ ਕਹਿੰਦੇ ਤੂੰ ਵੀ ਖਾ ਲਾ, ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਖਾਣਾ। ਆਪਾਂ ਤਾਂ ਜੀ ਮੂੜੀ ਬੰਦੇ ਹਾਂ ਹੈ ਨਾ, ਅਗਰ ਜੀਅ ਕਰਦਾ ਹੈ ਤਾਂ ਮੈਂ ਖਾਣੀ, ਨਹੀਂ ਨਹੀਂ ਮੈਨੂੰ ਇਹ ਨਹੀਂ ਹੁੰਦਾ ਹੈਗਾ ਵੀ ਹਾਂ ਉਹ ਖਾ ਰਹੇ ਨੇ ਤਾਂ ਮੈਂ ਕਿਉਂ ਪਿੱਛੇ ਰਹਿਣਾ। ਇੱਦਾਂ ਦੀ ਆਪਾਂ ਨਹੀਂ ਨੇਚਰ ਨਹੀਂ ਹੈਗੇ, ਆਪਾਂ ਤਾਂ ਆਪਦੀ ਮਰਜ਼ੀ ਦੇ ਮਾਲਕ ਹਾਂ। ਬਹੁਤ ਸੋਹਣੀ ਸੀ ਜਾਣੀ ਦੁਕਾਨ, ਸਾਫ਼ ਸੁਥਰੀ ਜਿਹੀ ਸੀ ਰੇਹੜੀ ਜਿਹੜੀ ਹੈਗੀ ਸੀ, ਸਾਰੇ ਪਾਸਿਓਂ ਕਵਰ ਹੋਈ ਹੋਈ ਸੀ। ਮੇਨ ਇਹ ਹੋ ਸੀ ਕਿਉਂਕਿ ਤੁਹਾਨੂੰ ਪਤਾ ਹੀ ਆ ਨਾ ਵੀ ਜੇ ਰੋਡ 'ਤੇ ਇੱਦਾਂ ਦੀ ਹੋਊਗੀ ਨਾ, ਫਿਰ ਉਹ ਚੀਜ਼ ਦਾ ਥੋੜ੍ਹਾ ਫਰਕ ਹੁੰਦਾ। ਉੱਥੋਂ ਆ ਕੇ ਆਪਾਂ ਲਾਉਣ ਲੱਗੇ ਸੀ ਜੋਤ ਅੱਜ, ਕਿਉਂਕਿ ਜਦੋਂ ਗਏ ਆ ਨਾ ਜਦੋਂ, ਉਦੋਂ ਥੋੜ੍ਹਾ ਦਿਨ ਠੀਕ ਸੀਗਾ, ਪਰ ਫਿਰ ਆਉਂਦਿਆਂ ਨੂੰ ਥੋੜ੍ਹਾ ਜਿਹਾ ਕੁਵੇਲਾ ਹੀ ਹੋ ਗਿਆ ਸੀ, ਕਿਉਂਕਿ ਹੈ ਨਾ ਵੀ ਜਿਵੇਂ ਸ਼ਾਮ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਕੁਛ ਗਿਆ ਨੂੰ, ਉੱਥੇ ਭੀੜ ਵੀ ਕਾਫੀ ਹੁੰਦੀ ਹੈ ਨਾ, ਬਹੁਤ ਸੰਗਤ ਆਉਂਦੀ ਹੈ ਗੁਰਦੁਆਰਾ ਸਾਹਿਬ। ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਲੈ ਚੱਲ ਪਹਿਲਾਂ ਜੋਤ ਲਗਾ ਦਿੰਦੀ ਹਾਂ। ਜੋਤ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਲਾਉਂਦੇ ਹੁੰਦੇ ਹਾਂ ਬੈਠ ਕੇ।
ਇਹਦੇ ਵਿੱਚ ਕੀ ਸੱਚ ਆ ਜਾਂ ਝੂਠ ਆ ਇਹ ਤਾਂ ਨਹੀਂ ਆਪਾਂ ਨੂੰ ਪਤਾ, ਪਰ ਮੈਂ ਸੁਣਿਆ ਹੋਇਆ ਵੀ ਜੋਤ ਜਿਹੜੀ ਆਪਾਂ ਲਗਾਉਂਦੇ ਹਾਂ ਨਾ ਵੀ ਬੈਠ ਕੇ ਲਗਾਉਣੀ ਚਾਹੀਦੀ ਆ। ਬਾਕੀ ਤਾਂ ਚਲੋ ਜੀ ਪਰਮਾਤਮਾ ਨੇ ਸ਼ਰਧਾ ਵੇਖਣੀ ਆ ਹੈ ਨਾ ਆਪਣੀ, ਵੀ ਹੋਰ ਤਾਂ ਕੋਈ ਗੱਲ ਨਹੀਂ ਹੁੰਦੀ। ਆਪਾਂ ਆਪਦੇ ਦਿਲੋਂ ਸਹੀ ਹਾਂ, ਸੱਚੇ ਹਾਂ ਹੈ ਨਾ, ਤਾਂ ਸਭ ਕੁਛ ਆਪਣਾ ਕਬੂਲ ਆ। ਅਗਰ ਕੋਈ ਗਲਤੀ ਵੀ ਹੋ ਗਈ ਤਾਂ ਪਰਮਾਤਮਾ ਉਹ ਵੀ ਮਾਫ ਕਰ ਦਿੰਦੇ ਆ ਨਾ। ਕਹਿੰਦੇ ਹੁੰਦੇ ਨੇ ਚਲਾਕੀਆਂ ਵੀ ਇਹਦੇ ਦਰ 'ਤੇ ਚਲਾਕੀਆਂ ਨਹੀਂ ਚੱਲਦੀਆਂ ਹੈਗੀਆਂ। ਬਸ ਇਹ ਆ ਵੀ ਬੱਚੇ ਬਣ ਕੇ ਰਹੋ ਤਾਂ ਸਭ ਕੁਛ ਸਹੀ ਆ ਹੈ ਨਾ। ਆਪਦੇ ਆਪ ਨੂੰ ਸਿਆਣਾ ਸਮਝਣ ਦੀ ਕੋਸ਼ਿਸ਼ ਨਾ ਕਰੋ ਪਰਮਾਤਮਾ ਦੇ ਦਰ 'ਤੇ ਜਾ ਕੇ, ਕਿਉਂਕਿ ਉਹਨੂੰ ਸਭ ਕੁਛ, ਉਹਨੂੰ ਤੁਹਾਡੇ ਅੰਦਰਲਾ ਵੀ ਤੁਹਾਡਾ ਮਨ ਕਿੰਨਾ ਕੁ ਸੱਚਾ ਹੈ ਅਤੇ ਤੁਸੀਂ ਦੁਨੀਆ ਲਈ ਕੀ ਹੋ, ਉਹ ਵੀ ਸਭ ਕੁਛ ਦਿਖਦਾ ਹੈ। ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਦਾ ਕਰਕੇ ਡੈਡ ਜੀ ਨੇ ਖਾਧੀ ਸੀ ਜੀ। ਅਸਲ ਦੇ ਵਿੱਚ ਆਪਾਂ ਛਕ ਕੇ ਆਏ ਸੀ ਅੱਜ ਉੱਥੇ ਪ੍ਰਸ਼ਾਦਾ। ਸਾਰਿਆਂ ਨੇ ਮੂਡ ਬਣਾਇਆ। ਮੈਂ ਤਾਂ ਜਾਣੀ ਇਹੀ ਘਰੋਂ ਕਹਿੰਦੀ ਸੀ, ਮੈਂ ਕਿਹਾ ਵੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਜਾਂਗੇ, ਵੀ ਬਸ ਉਦੋਂ ਆ ਕੇ ਜਦੇ ਰੋਟੀ ਬਣਾ ਲਾਂਗੇ ਅਤੇ ਖਾ ਲਾਂਗੇ। ਕਹਿੰਦੇ ਨਹੀਂ ਵੀ ਚਲੋ ਉੱਥੇ ਛਕ ਕੇ ਆਉਂਦੇ ਹਾਂ। ਮੈਂ ਕਿਹਾ ਵੀ ਚਲੋ ਠੀਕ ਆ, ਦੇਖ ਲਓ ਨਾ। ਅਤੇ ਕੁਛ ਇਹ ਸੀਗਾ ਵੀ ਚਲੋ ਜਾਂਦੇ ਸਾਨੂੰ ਇਹ ਸੀ ਵੀ ਅੱਜ ਦਸਵੀਂ ਆ ਨਾ, ਵੀ ਦੁੱਧ ਲੈ ਜਾਂਗੇ, ਵੀ ਚਲੋ ਜੋਤ ਵਿੱਚ ਘਿਓ ਪਾਇਆ ਜਾਂਦਾ ਹੈ ਨਾ, ਵੀ ਵਧੀਆ ਗੱਲ ਆ, ਕਿਉਂਕਿ ਉਹਦੀਆਂ ਦਾਤਾਂ ਨੇ, ਆਪਾਂ ਕੌਣ ਆ ਦੇਣ ਵਾਲੇ। ਉਹਨੇ ਦਿੱਤਾ ਹੈ ਤਾਂ ਆਪਾਂ ਲੈ ਕੇ ਜਾਣ ਵਾਲੇ ਹਾਂ ਹੈ ਨਾ। ਵੀ ਉਹ ਪਰਮਾਤਮਾ ਹੀ ਆਪਣੇ ਮਨ ਦੇ ਵਿੱਚ ਇਹ ਚੀਜ਼ ਦਾ ਫੁਰਨਾ ਬਣਾਉਂਦਾ ਹੁੰਦਾ ਵੀ ਹਾਂ ਆਹ ਕੰਮ ਐਂ ਕਰੋ। ਇਨਸਾਨ ਦੇ ਹੱਥ ਵਿੱਚ ਕੁਛ ਨਹੀਂ ਹੈਗਾ। ਬਸ ਜੀ ਆਪਾਂ ਫਿਰ ਮੈਂ ਜਿਹੜੇ ਥੋੜ੍ਹੇ ਬਹੁਤੇ ਭਾਂਡੇ ਸੀ ਚੱਕਣ ਵਾਲੇ ਉਹ ਚੱਕ ਕੇ, ਡੈਡ ਜੀ ਦੀ ਅਸੀਂ ਰੋਟੀ ਬਣਾ ਕੇ ਦੇ ਕੇ, ਇੱਥੇ ਮੈਂ ਲੈ ਆਈ ਸੀ ਦੁੱਧ। ਕਹਿੰਦੇ ਅਸੀਂ ਪੀਣਾ ਨਹੀਂ ਕਿਸੇ ਨੇ, ਅਸੀਂ ਉਹ ਮਾਂ ਪੁੱਤ ਸ਼ੌਕੀਨ ਆ ਜੀ, ਸਾਨੂੰ ਨੀਂਦ ਨਹੀਂ ਆਉਂਦੀ ਹੈਗੀ। ਇੱਥੇ ਮੈਂ ਲੱਗੀ ਸੀ ਹੱਥ 'ਤੇ ਤੇਲ ਮਲਣ। ਅਸਲ 'ਚ ਨਾ ਮੇਰੇ ਹੱਥ 'ਤੇ ਸੱਟ ਲੱਗੀ ਜੀ, ਉਹ ਦੁਖਦਾ ਬਹੁਤ ਆ ਹੱਥ, ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਤੇਲ ਮਲ ਕੇ ਦੇਖਦੀ ਹਾਂ ਵੀ ਸ਼ਾਇਦ ਰਾਤ ਨੂੰ ਕੁਛ ਨਾ ਕੁਛ ਫਰਕ ਹੋ ਜਾਊਗਾ। ਨੀਲ ਪਿਆ ਹੋਇਆ। ਉਹ ਪਿਓ ਪੁੱਤ ਹੋਏ ਹੋਏ ਸੀ ਫੋਨ ਦੇ ਵਿੱਚ ਮਸਤ। ਮੈਂ ਤਾਂ ਜੀ ਬਸ ਇਹ ਤੇਲ ਮਲ ਕੇ ਮੈਂ ਕਿਹਾ ਵੀ ਦੁੱਧ ਪੀ ਕੇ, ਫਤਿਹ ਨੂੰ ਵੀ ਮੈਂ ਕਹਿੰਦੀ ਸੀ, ਮੈਂ ਕਿਹਾ ਫਤਿਹ ਦੁੱਧ ਪੀ ਲਾ। ਮੈਂ ਆਪਦਾ ਦੁੱਧ ਪੀਣ ਲੱਗੀ ਸੀ, ਨਾਲੇ ਮੈਂ ਫੋਨ ਦੇਖਦੀ ਸੀ, ਕੁਛ ਦੇਖ ਰਹੇ ਸੀ ਇਹ ਉਹਦੇ 'ਚ। ਫਿਰ ਮੈਂ ਵੀ ਦੇਖਿਆ, ਮੈਂ ਕਿਹਾ ਲੈ ਦੇਖਣ 'ਤੇ ਕੀ ਦੇਖਦੇ ਹੋ ਤੁਸੀਂ। ਇੱਥੇ ਹੀ ਕਰਦੇ ਹਾਂ ਜੀ ਆਪਾਂ ਬਲੌਗ the end. Okay bye, take care. ਜੇ ਬਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਓਕੇ ਬਾਏ, ਟੇਕ ਕੇਅਰ, ਆਪਦਾ ਰੱਖੋ ਖਿਆਲ। ਬਲੌਗ ਦਾ ਜੀ ਆਪਾਂ ਨਾ ਪਾਉਣ ਦਾ ਇੱਕ ਫਿਕਸ ਟਾਈਮ ਕਰਾਂਗੇ ਜਲਦੀ ਹੀ, ਫਿਰ ਮੈਂ ਤੁਹਾਨੂੰ ਦੱਸੂੰਗੀ ਕਿਸ ਟਾਈਮ।